ਆਇਆ ਲਵੇ ਨੂੰ ਆਇਆ। ਸਾਰੇ ਹੀ ਬਣਾ ਲਾ ਭਾਈ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਬਾਗੜੀਆਂ ਗ੍ਰਾਮ ਪੰਚਾਇਤ ਵੱਲੋਂ ਪਿੰਡ ਦੇ ਸਹਿਯੋਗ ਨਾਲ ਵੱਲੋਂ ਇਹ ਆਪਣੀ ਸੇਵਾ ਚੱਲ ਰਹੀ ਹੈ, ਜਿਹੜੀ ਹੜ੍ਹਾਂ ਵਿੱਚ ਪੀੜਤ ਲੋਕਾਂ ਦੇ ਸਹਿਯੋਗ ਲਈ ਰਾਸ਼ਨ ਪਾਣੀ ਇਕੱਠਾ ਹੋ ਰਿਹਾ ਤੇ ਇਹਦੇ ਵਿੱਚ ਸਾਡੇ ਪਿੰਡ ਦੇ ਸਾਥੀ ਪੂਰਾ ਵੱਧ ਤੋਂ ਵੱਧ ਹੁੰਮ ਹੁਮਾ ਕੇ ਸਾਥ ਦੇ ਰਹੇ ਨੇ ਤੇ ਰਾਸ਼ਨ ਵੀ ਬਹੁਤ ਵਧੀਆ ਇਕੱਠਾ ਹੋ ਰਿਹਾ। ਅਸੀਂ ਬੇਨਤੀ ਕਰਨਾ ਚਾਹੁੰਦੇ ਵੀ ਜਿਹੜੇ ਪਿੰਡ ਦੇ ਵਾਸੀਆਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਲੱਗਿਆ ਤਾਂ ਅਨਾਊਂਸਮੈਂਟ ਹੋ ਰਹੀ ਆ, ਅਨਾਊਂਸਮੈਂਟ ਦੇ ਦੁਬਾਰਾ ਵੀ ਨਹੀਂ ਪਤਾ ਲੱਗ ਰਿਹਾ ਤਾਂ ਸਾਡੇ ਉਹ ਪੰਚਾਇਤ ਗ੍ਰਾਮ ਬੰਦਿਆਂ ਨਾਲ ਕੰਟੈਕਟ ਕਰਕੇ ਉਹ ਉੱਥੇ ਵੀ ਦਾਨ ਪਾਤਰ ਆਪਣਾ ਦੇ ਸਕਦੇ ਨੇ। ਚੌਲ ਹੋ ਗਏ, ਆਟਾ, ਕਣਕ, ਚਾਹ ਪੱਤੀ, ਚੀਨੀ, ਮਾਇਆ ਦੀ ਸੇਵਾ ਉਹ ਵੀ ਕਰਵਾ ਸਕਦਾ। ਅਸੀਂ ਬੇਨਤੀ ਕਰਦੇ ਹਾਂ ਕਿਉਂਕਿ ਇਹ ਸੇਵਾ ਸਭ ਦੀ ਸਾਂਝੀ ਆ ਇਹ, ਇਸ ਕਰਕੇ ਸਭ ਤੋਂ ਵੱਧ ਤੋਂ ਵੱਧ ਜਿੰਨਾ ਸੋਤੋਂ ਦਾਨ ਹੋ ਸਕਦਾ ਤੁਸੀਂ ਕਰੋ। ਸਾਡੀ ਹਾਜ਼ਰੀ ਮਨਜ਼ੂਰ ਕਰਿਓ। ਸੁਣਨ ਤੇ ਦੇਖਣ ਵਾਲਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੀ ਵੀਡੀਓ ਗਾਹਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।